ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਵੀ ਸੱਜਣੋ, ਅੱਜ ਆਪਾਂ ਦਿਨ 'ਚ ਥੋੜ੍ਹਾ ਜਿਹਾ ਲੇਟ ਹੋ ਗਏ ਵੀਡੀਓ ਬਣਾਉਣ ਤੇ, ਕਿ ਕਿਤੇ ਗਏ ਹੋਏ ਸੀਗੇ। ਤੇ ਬਾਈ ਅੱਜ ਫਿਰ ਹੁਣ ਆਪਾਂ ਅੱਜ ਲਾਸਟ ਹੋ ਜਾਣਾ ਆਪਣਾ ਭਾਈ ਕੰਮ ਕਣਕ ਦਾ। ਅੱਜ ਆਪਾਂ ਚਾਚਾ ਜੀ ਦੇ ਬੀਜਣ ਆਏ ਆ ਕਣਕ। ਤੇ ਇੱਧਰ ਆਪਣੇ ਭਗਵੰਤ ਚਾਚਾ ਜੀ ਨੇ, ਆਪਣੇ ਗੁਆਂਢੀ ਨੇ। ਤੇ ਇੱਧਰ ਆਪਾਂ ਪਹਿਲਾਂ ਹਫ਼ਤਾ ਹੋ ਗਿਆ ਬੀਜੀ ਨੂੰ। ਤੇ ਚਾਚਾ ਜੀ ਨੇ ਭਾਈ ਕਈ, ਚਾਚਾ ਜੀ ਕਿਹੜੇ ਕਿਹੜੇ ਬੀਜ ਰਲਾਏ ਵੇ ਨੇ?
72 ਆ, ਇਹ 100 ਤੇ 826।
826 ਹੋ ਗਿਆ ਜੀ, ਤੇ 672 ਹੋ ਗਿਆ
ਤੇ 777।
777 ਹੋ ਗਿਆ। ਲੋ ਵੀ ਸੱਜਣੋ, ਤਿੰਨ ਚਾਰ ਬੀਜ ਰਲਾ ਕੇ ਆਪਾਂ ਪਿਛਲੇ ਸਾਲ ਵੀ ਚਾਚਾ ਜੀ ਦੀ ਕਣਕ ਬੀਜੀ ਤੀ, 27 ਕੁਇੰਟਲ ਦਾ ਦੜਾ ਪੈ ਗਿਆ ਸੀ ਚਾਚਾ ਜੀ ਦੇ ਇਹ ਖੇਤਾਂ 'ਚ। ਤਕਰੀਬਨ ਇਹ ਨਿਆਈ ਵਰਗੇ ਹੀ ਖੇਤ ਨੇ ਭਾਈ। ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ, ਇੱਕ ਹਫ਼ਤਾ ਪਹਿਲਾਂ ਆਪਾਂ ਨੇ ਭਾਈ ਇਹ ਕਣਕ ਬੀਜੀ ਤੀ ਚਾਚਾ ਜੀ ਦੀ। ਦੇਖੋ ਐਨ ਪੂਰੀ ਵਧੀਆ ਜੰਮੀ ਵੀ ਆ, ਜਾਣੀ ਕਿ 50 ਕੁ ਕਿਲੋ ਬੀਜ ਸਾਡੇ ਭਾਈ ਇੱਧਰ ਇਲਾਕੇ 'ਚ ਅਸੀਂ 50 ਕੁ ਕਿਲੋ ਬੀਜ ਪਾਉਂਦੇ ਆ। ਜੇ ਭਾਈ ਥੈਲੀ ਵਾਲਾ ਬੀਜ ਹੁੰਦਾ, ਜਿਵੇਂ ਹੁਣ 327 ਬੀਜ ਆ, ਉਹ ਮੰਨ ਕੇ ਚੱਲੋ ਉਹ ਤਾਂ ਬਸ ਉਹੀ 40 ਕੁ ਕਿਲੋ ਹੀ ਪੈਂਦਾ, ਕਿਉਂਕਿ ਬਾਈ ਉਹਦਾ ਬੁੱਝਾ ਜ਼ਿਆਦਾ ਹੁੰਦਾ। ਇੱਕ ਤੁਹਾਨੂੰ ਪਤਾ ਉਹ ਸੋਧਿਆ ਵਾ ਹੁੰਦਾ, ਉਹਦੇ ਵਿੱਚ ਟੋਟਾ ਟੂਟਾ ਨਹੀਂ ਹੁੰਦਾ ਹੈਗਾ। ਤਾਂ ਕਰਕੇ ਭਾਈ ਫਿਰ ਥੈਲੀ ਵਾਲਾ ਤਾਂ ਆਪਾਂ 40 ਕਿਲੋ ਹੀ ਪਾ ਦਿੰਦੇ ਹਾਂ, ਕਿਉਂਕਿ ਉਹ ਤਾਂ ਫਿਰ ਜਿਹੜਾ 327 ਆ ਜੀ, ਉਹ 40 ਕਿਲੋ ਤੇ ਵੱਧ ਵੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਫਿਰ ਬਾਈ ਉਹਦਾ ਬੁੱਝਾ ਜ਼ਿਆਦਾ ਹੋ ਜਾਂਦਾ, ਫਿਰ ਗਾਹਾਂ ਆ ਕੇ ਆਪਾਂ ਨੂੰ ਥੋੜ੍ਹੇ ਜਿਹੇ ਨਾ ਦਿੱਕਤ ਆ ਜਾਂਦੀ ਆ, ਗਿਰਨ ਦੀ ਸ਼ਿਕਾਇਤ ਹੋ ਜਾਂਦੀ ਹੈ ਉਹਦੇ ਵਿੱਚ। ਕਿਉਂਕਿ ਹੁਣ ਸਾਡੇ ਪਿੱਛੇ ਭਾਈ ਅਸੀਂ ਨੇ 327 ਥੋੜ੍ਹਾ ਜਿਹਾ ਜ਼ਿਆਦਾ ਪਾਤਾ ਸੀ, ਕਿਉਂਕਿ ਘਰ ਦਾ ਬੀਜ ਹੋਣ ਕਰਕੇ 50-55 ਕਿਲੋ ਸਾਤੋਂ ਪੈ ਗਿਆ ਭਾਈ। ਫਿਰ ਜਦ ਲਾਸਟ ਪਰ ਆ ਕੇ ਦੇਖਿਆ ਕਣਕ ਭਾਈ, ਕਾਲਾ ਪੰਜਾਬ 092 ਜਿਵੇਂ ਝੋਨੇ ਦਾ ਬੀਜ ਆ, ਇੱਕ ਨਾ ਤੁਸੀਂ ਐਂ ਲਾ ਲਓ ਵੀ ਭਾਈ ਬਹੁਤ ਤਕੜੀ ਹੋ ਗਈ ਕਣਕ। ਫਿਰ ਜਦੋਂ ਪਾਣੀ ਲਾਇਆ ਥੋੜ੍ਹੀ ਥੋੜ੍ਹੀ ਟੇਢੀ ਹੋ ਗਈ। ਬਾਕੀ ਭਾਈ ਦਰਮਿਆਨੀਆਂ ਦਰਮਿਆਨੀਆਂ ਤਕਰੀਬਨ ਤਕਰੀਬਨ ਭਾਈ ਆਪਣਾ ਜ਼ਮੀਨਾਂ ਦਾ ਵੀ ਅੰਤਰ ਹੁੰਦਾ ਹੈ, ਜਿਵੇਂ ਰੇਸਲੀਆਂ ਧਰਤੀਆਂ, ਸਾਡੇ ਥੋੜ੍ਹੀ ਡਾਕਰਪਣਾ ਆ ਜਾਂਦਾ ਪਰਲੇ ਪਾਸੇ ਖੇਤਾਂ 'ਚ, ਇੱਧਰ ਤਾਂ ਚਲੋ ਥੋੜ੍ਹੀਆਂ ਰੇਸਲੀਆਂ ਜਿਹੀਆਂ ਧਰਤੀਆਂ ਨੇ। ਤੇ ਇਹ ਫਿਰ ਵੀ ਚਲੋ ਵਧੀਆ, ਤੁਸੀਂ ਦੇਖ ਸਕਦੇ ਹੋ ਕਣਕ ਨੂੰ ਹਫ਼ਤਾ ਕੁ ਹੋਇਆ ਹਜੇ ਬਾਈ ਬੀਜੀ ਨੂੰ, ਕੁਛ ਥੋੜ੍ਹੀ ਜਿਹੀ ਠੰਡ ਹੋ ਗਈ, ਉਹਦੇ ਕਰਕੇ ਕਣਕ ਤਕਰੀਬਨ 10 ਦਿਨ ਲੈ ਲੈਂਦੀ ਆ ਜੰਮਣ ਨੂੰ। ਉਹ ਵੀ ਪਹਿਲਾਂ ਭਾਈ ਪਛਵਾ ਪੁਛਵਾ ਚੱਲੀ ਗਈ, ਤਾਂ ਕਰਕੇ ਥੋੜ੍ਹੀ ਲੇਟ ਜੰਮ ਰਹੀਆਂ ਨੇ ਕਣਕਾਂ। ਤੇ ਹੁਣ ਭਾਈ ਥੋੜ੍ਹੀ ਕੁਛ ਠੰਡ ਹੋ ਗਈ, ਇਹ ਵੀ ਕੁਛ ਕਾਰਨ। ਜੇ ਭਾਈ ਹਵਾ ਆਪਣਾ ਕੀ ਕਹਿੰਦੇ ਹੁੰਦੇ ਆ, ਪੂਰਾ ਚੱਲਦਾ ਰਹਿੰਦਾ, ਫਿਰ ਤਾਂ ਕਣਕਾਂ 5-7 ਦਿਨਾਂ ਦੇ ਵਿੱਚ ਸਾਰੀਆਂ ਬਾਹਰ ਆ ਜਾਂਦੀਆਂ ਨੇ। ਤੇ ਬਾਕੀ ਭਾਈ ਹੋਰ ਕਰਦੇ ਆ ਗੱਲਾਂ ਬਾਤਾਂ ਭਾਈ, ਜੁੜੇ ਰਹੋ ਪੂਰੇ ਬਲੌਗ ਨਾਲ ਆਪਣੇ ਨਾਲ ਸੱਜਣੋ। ਤੇ ਬਾਈ ਸੱਚ ਇੱਕ ਹੋਰ ਆਪਣਾ ਜਿਵੇਂ ਸੁਪਰ ਸੀਡਰ ਆਪਣਾ ਭਾਈ ਇੱਥੇ ਕੁ ਸਾਡਾ ਜਿੱਥੇ ਹੁਣ ਇਸ ਟਾਈਮ ਬੰਨ੍ਹਿਆ ਹੋਇਆ, ਇੱਥੇ ਹੀ ਪਾਉਂਦਾ ਹੈ 55 ਕਿਲੋ ਬੀਜ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਦੇਖ ਲਓ, ਇਹ 9, 10, 11 ਤੇ ਆ ਭਾਈ, ਇੱਥੇ 55 ਕੁ ਕਿਲੋ ਬੀਜ ਪਾਉਂਦਾ ਹੈ ਆਪਣਾ। ਤੇ ਇੱਧਰ ਲਾ ਲਓ ਭਾਈ, ਇਹ 3, 4 ਤੇ ਭਾਈ ਰੇਹ ਬੰਨ੍ਹਿਆ ਹੋਇਆ, ਇਹ ਭਾਈ ਇੱਥੇ ਪਾਉਂਦਾ ਆਪਣਾ ਸਵਾ ਕੁ ਥੈਲਾ।
ਬਾਕੀ ਭਾਈ ਸੁਪਰ ਸੀਡਰ ਇਹ ਆਪਣਾ ਕੀ ਕਹਿੰਦੇ ਹੁੰਦੇ ਆ, PDC ਦਾ ਬਾਈ, ਤੇ ਬਹੁਤ ਵਧੀਆ ਇਹਦੀ ਕਣਕ ਜੰਮਦੀ ਆ ਤੇ ਆਪਾਂ ਨੂੰ ਤਾਂ ਵੈਸੇ ਬਹੁਤ ਵਿਚਾਰਾ ਫਿੱਟ ਆ ਹਨਾ, ਟਰੈਕਟਰ ਨੂੰ ਵੀ ਕੋਈ ਲੋਡ ਨਹੀਂ ਹੈਗਾ। ਆਪਾਂ ਤੁਹਾਨੂੰ ਪਤਾ ਹੀ ਆ, ਪਰਾਲੀ ਵੀ ਦੇਖ ਲਓ ਵਿੱਚ ਵਾਹੀ ਆ ਹਨਾ, ਕਿਉਂਕਿ ਪਹਿਲਾਂ ਆਪਾਂ ਨੇ ਆਪਣਾ ਅੱਗ ਉੱਗ ਤਾਂ ਆਪਾਂ ਨੇ ਲਾਈ ਹੈ ਨਹੀਂ, ਆਪਾਂ SMS ਨਾਲ ਬਾਈ ਜੀਰੀ ਵੱਢੀ ਤੀ ਹਨਾ। ਜੀਰੀ ਵੱਢ ਕੇ SMS ਨਾਲ ਭਾਈ ਫਿਰ ਆਪਾਂ ਨੇ ਹੈਰੋ ਨਾਲ ਵਾਹ ਕੇ ਰੌਣੀ ਕਰਤੀ ਸੀ। ਪਰ ਜਿਹੜੇ ਕਿੱਲਿਆਂ 'ਚ ਭਾਈ ਆਪਾਂ ਦੇ SMS ਨਹੀਂ ਚੱਲਿਆ ਹੈਗਾ, ਕਿਉਂਕਿ ਥੋੜ੍ਹਾ ਆਪਾਂ ਨੇ ਫਿਰ ਵਿੱਚ ਆਪਣੀ ਪੀਲੀ ਪ੍ਰੀਤ ਨਾਲ ਵੀ ਵੱਢੇ ਤੇ ਖੇਤ, ਉਹਦੇ ਬਾਈ SMS ਨਹੀਂ ਹੈਗਾ। ਉਹਦੇ ਭਾਈ ਫਿਰ ਆਪਾਂ ਨੇ ਕੀ ਕਰਿਆ, ਆਪਣੇ ਕੋਲ ਚਰਖੜੀ ਜਿਹੀ ਤੀ, ਉਹ ਜਿਹੜੀਆਂ ਆਪਾਂ ਲਾਈਨਾਂ ਜਿਹੀਆਂ ਖੰਡਾ ਕੇ ਆਪਾਂ ਨੇ ਬਾਈ ਇੱਕ ਨੇ ਹੈਰੋ ਨਾਲ ਵਾਹ ਕੇ ਤੇ ਭਾਈ ਰੌਣੀ ਕਰਤੀ ਸੀ ਉਹਦੇ ਵਿੱਚ। ਤੇ ਫਿਰ ਤੁਸੀਂ ਦੇਖੋ, ਬਾਅਦ 'ਚ ਤੁਹਾਨੂੰ ਦਿਖਾਊਂਗਾ ਮੈਂ ਕੱਲ੍ਹ ਨੂੰ ਜਾ ਕੇ। ਤੇ ਆਪਾਂ ਥੋੜ੍ਹਾ ਤੁਹਾਡੇ ਨਾਲ ਕੱਲ੍ਹ ਨੂੰ ਜਿਹੜੀ ਆਪਾਂ ਆਪਣੀ ਪੀਲੀ ਸਰ੍ਹੋਂ ਬੀਜੀ ਤੀ ਭਾਈ, ਉਹਦਾ ਵੀ ਆਪਾਂ ਤੁਹਾਨੂੰ ਕੱਲ੍ਹ ਨੂੰ ਤੁਹਾਡੇ ਨਾਲ ਬਲੌਗ ਸਾਂਝਾ ਕਰਾਂਗੇ ਸੱਜਣੋ। ਬਾਕੀ ਭਾਈ ਕਰਦੇ ਹਾਂ ਅੱਗੇ ਗੱਲਾਂ ਬਾਤਾਂ, ਜੁੜੇ ਰਹੋ ਪੂਰੇ ਬਲੌਗ ਨਾਲ। ਦੇਖਦੇ ਹਾਂ ਅੱਜ ਫਿਰ ਕਿਵੇਂ ਚੱਲਦਾ ਆਪਣਾ ਸੰਦ ਭਾਂਡਾ, ਗੱਲ ਦੇਖਦੇ ਹਾਂ ਬਾਕੀ। ਲੋ ਜੀ ਬਾਈ, ਆਪਾਂ ਨੂੰ ਅੱਜ ਆਪਣਾ ਪੁਰਾਣਾ ਨਗੀਨਾ ਟੱਕਰ ਗਿਆ ਸੱਜਣੋ। ਇਹ ਦੇਖੋ ਤਾਂ ਜੀ, ਇਹਦੇ ਨਾਲ ਬਹੁਤ ਆਪਣੀ ਨਾਲ ਵਿਚਾਰੀ ਨਾਲ ਬਹੁਤ ਯਾਦਾਂ ਜੁੜੀਆਂ ਨੇ। 7263 PB04 ਸੱਜਣੋ, ਨਾਗਰਾ ਫਾਰਮ। ਤੇ ਇਹ ਜੀ ਆਪਾਂ ਨੂੰ ਨਗੀਨਾ ਅੱਜ ਮਿਲ ਗਿਆ, ਬਹੁਤ ਔਖੀ ਲੱਭੀ ਹੈ ਜੀ ਇਹ, ਕੁਦਰਤੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਾਂ ਨੂੰ ਮਿਲ ਗਈ ਇਹ। ਦੇਖੋ ਤਾਂ ਜੀ, ਕਿਆ ਬਾਤਾਂ ਨੇ ਜੀ, ਬਹੁਤ ਸਾਲ ਆਪਾਂ ਨੇ ਜੀ ਇਹ ਚਲਾਈ ਆ ਮਸ਼ੀਨ। ਤੇ ਬਾਈ ਜੀ ਨਾਲ ਗੱਲਬਾਤ ਕਰੀ, ਬਾਈ ਜੀ ਕਹਿੰਦੇ ਵੀ ਸਾਡੇ ਕੋਲ ਹੋਰ ਵੀ ਕਿੰਨੀਆਂ ਮਸ਼ੀਨਾਂ ਨੇ ਭਾਈ, ਕਹਿੰਦੇ ਵੀ ਗੱਲਬਾਤ ਜਮਾਂ ਹੀ ਓਕੇ ਆ। ਤੇ ਬਾਈ ਜੀ ਦੇਖੋ, ਬਾਕੀ ਸਾਰਾ ਕੁਝ ਸੇਮ ਆ, ਬਾਈਆਂ ਨੇ ਸਿਰਫ ਇੱਕ ਛਾਤਰੀ ਚੇਂਜ ਕੀਤੀ ਹੋਈ ਆ ਇਹਦੀ। ਤੇ ਆ ਪੌੜੀ ਪੂੜੀ ਇਹ ਸਾਰੀਆਂ ਦੇਖੋ ਲੋ ਜੀ, ਬਿਲਕੁਲ ਉਹੀ ਨੇ। ਤੇ ਭਾਈ ਜੇ ਸੱਚੇ ਪਾਤਸ਼ਾਹ ਨੇ ਹਨਾ ਮਿਹਰ ਕਰੀ ਤੇ ਗੱਲਬਾਤ ਹੋ ਗਈ ਬਾਈਆਂ ਨਾਲ ਹਨਾ, ਕਿਵੇਂ ਵੀ ਚਲੋ ਜੇ ਬਾਈ ਗੱਲਬਾਤ ਬਣ ਗਈ ਤਾਂ ਸੱਜਣੋ ਦੇਖਾਂਗੇ, ਤਾਂ ਇਹਨੂੰ ਆਪਾਂ ਜ਼ਰੂਰ ਆਪਣੇ ਦੁਬਾਰਾ ਘਰ ਲੈ ਕੇ ਜਾਵਾਂਗੇ। ਤੇ ਬਾਕੀ ਬਾਈ ਸੱਚੇ ਪਾਤਸ਼ਾਹ ਦੀ ਮਿਹਰ ਆ, ਜੇ ਆਪਾਂ ਨੂੰ ਮਿਲ ਗਈ ਤਾਂ ਸੱਜਣੋ ਬਿਲਕੁਲ ਉਹੀ ਚੀਜ਼ ਆ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਜੀ, ਉਹੀ ਆਪਾਂ ਸ਼ਹੀਦ ਭਗਤ ਸਿੰਘ ਦੀ ਇੱਥੇ ਫੋਟੋ ਲਾਈ ਹੋਈ ਸੀ ਇਹਦੇ ਤੇ। ਤੇ ਬਾਈ ਜੀ ਇਹ ਮਸ਼ੀਨ ਆਪਾਂ ਨੇ ਘੱਟੋ ਘੱਟ ਯੂਪੀ, ਐਮਪੀ, ਮਹਾਰਾਸ਼ਟਰ, ਪਤਾ ਨਹੀਂ ਜੀ ਕਿੱਥੇ ਕਿੱਥੇ ਚਲਾਈ ਹੈ। ਆਪਾਂ ਨੂੰ ਕਦੇ ਅੱਜ ਤੱਕ ਵਿਚਾਰੀ ਨੇ, ਕਰਮ ਵਾਲੀ ਨੇ ਕੋਈ ਧੋਖਾ ਨਹੀਂ ਸੀ ਦਿੱਤਾ ਜੀ। ਬਿਲਕੁਲ ਸੇਮ ਹੀ ਆ ਜੀ, ਬਸ ਸਿਰਫ ਇੱਕ ਇਹਦੀ ਛਤਰੀ ਛਤਰੀ ਚੇਂਜ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆਂ। ਲੋ ਬਾਈ ਜੀ, ਇਹ ਖੜ੍ਹਿਆ ਆਪਣੀ ਮਸ਼ੀਨ ਦਾ ਕਟਰਵਾਲ, ਤੇ ਜਿੱਦਾਂ ਦਾ ਹੈਗਾ ਸੀ ਬਾਈ, ਬਿਲਕੁਲ ਸੇਮ ਉਦਾਂ ਦਾ ਹੀ ਆ। ਮੈਨੂੰ ਲੱਗਦਾ ਹਾਲ ਤੱਕ ਬੰਦੇ ਨੇ ਕੋਈ ਕੰਮ ਨਹੀਂ ਬਾਈ ਨੇ ਕਰਾਇਆ ਹੋਇਆ। ਦੇਖ ਲੈ, ਐਨ ਓਕਣੀ ਜਿਹੜੇ ਜਿਹੜੇ ਆਪਾਂ ਨੇ ਬਾਈ ਜੀ ਕੰਮ ਕਰੇ ਸੀ ਹਨਾ, ਬਿਲਕੁਲ ਸੇਮ ਹੋਈ ਆ। ਤੀਜੀ ਚੌਥੀ ਜਗ੍ਹਾ ਆ ਗਈ ਬਾਈ ਬਾਈਆਂ ਕੋਲੇ ਮਸ਼ੀਨ। ਬਾਕੀ ਭਾਈ ਦੇਖਦੇ ਆ, ਅੱਜ ਮਨ ਬਹੁਤ ਖੁਸ਼ ਹੋ ਗਿਆ ਮਸ਼ੀਨ ਨੂੰ ਦੇਖ ਕੇ ਹਨਾ। ਬਾਈ ਹੁੰਦਾ ਹੀ ਆ, ਕਿਉਂਕਿ ਇਹ ਲੋਹੇ ਨਾਲ ਪਤਾ ਨਹੀਂ ਕਿੰਨੇ ਕੁ ਸਾਲ ਆਪਾਂ ਨੇ ਹਨਾ ਗੁਜ਼ਾਰੇ ਨੇ, ਕਿੰਨੀਆਂ ਯਾਦਾਂ ਨੇ ਬਾਈ ਇਹਦੇ ਨਾਲ ਹਨਾ। ਹੁੰਦਾ ਹੀ ਆ, ਐਦਾਂ ਦਾ ਮਨ ਕਰਦਾ ਵੀ ਬਾਈ ਯਾਰ ਹੁਣੇ ਲੈ ਜਾਈਏ ਹਨਾ। ਪਰ ਦੇਖਾਂਗੇ ਜੇ ਸੱਚੇ ਪਾਤਸ਼ਾਹ ਨੇ ਭਾਈ ਜੇ ਇਹਦਾ ਦਾਣਾ ਪਾਣੀ ਵਿਚਾਰੀ ਦਾ ਹੋਇਆ, ਜੇ ਕਿੱਦਾਂ ਵੀ ਕੋਸ਼ਿਸ਼ ਕਰਾਂਗੇ ਬਾਈ। ਬਾਕੀ ਦੇਖਦੇ ਹਾਂ ਹੁਣ ਅੱਗੇ ਬਈ ਕੀ ਬਣਦਾ ਹਨਾ। ਬਾਕੀ ਐਨ ਦੇਖੋ, ਕੋਈ ਬਾਈ ਨੇ ਆਪਣਾ ਕੋਈ ਚਾਦਰ ਨਹੀਂ ਲਵਾਈ ਹਜੇ ਕੋਈ। ਆਪਣਾ ਕੀ ਕਹਿੰਦੇ, ਫਰੰਟ ਔਗਰ ਦੇਖੋ ਵੀ ਉਦਾਂ ਹੀ ਸੋਨੇ ਵਰਗਾ ਪਿਆ ਸੱਜਣੋ, ਤੇ ਇੱਕ ਥੋੜ੍ਹਾ ਜਿਹਾ ਰੰਗ ਕੰਨੀ ਤੇ ਡਾਊਨ ਆ। ਬਾਕੀ ਟਾਇਰ ਟੂਰ ਦੇਖ ਲਓ, ਐਨ ਓਕੇ ਪਏ ਨੇ। ਤੇ ਬਾਈ ਕਟਰ ਬੜਾ ਔਖਾ ਲੱਭਿਆ। ਕਟਰ ਮੈਨੂੰ ਤਾਂ ਹੁਣ ਇੱਧਰ 8-10 ਖੜੇ ਸੀ, ਮੈਨੂੰ ਇੱਕ ਤਾਂ ਪਛਾਣ ਸੀਗੀ ਭਾਈ ਇਹਦੀ ਹੁੱਕ ਵਿੰਗੀ ਆ ਹਨਾ, ਤੇ ਇੱਕ ਉਹ ਸਾਈਡ ਤੇ ਨਾ ਇਹਦੀਆਂ ਇੱਕ ਇੱਕ ਟੈਨਾਂ ਬਾਹਰ ਨੇ, ਉਹ ਦੇਖ ਸਕਦੇ ਹੋ ਤੁਸੀਂ ਬਾਹਰ। ਤੇ ਬਾਈ ਬਾਕੀ ਆਪਾਂ ਚਲੋ ਦੇਖਦੇ ਹਾਂ। ਕਿਵੇਂ ਚੱਲੀ ਜੀ ਮਸ਼ੀਨ ਇਹ ਜਸਵੀਰ ਆਪਣੀ?
ਬਹੁਤ ਵਧੀਆ ਚੱਲੀ ਹੈ ਬਾਈ ਮਸ਼ੀਨ ਐਤਕੀ।
ਅੱਛਾ ਜੀ, ਹੁਣ ਫਿਰ 11-21 ਝੋਨਾ ਵੀ ਵੱਢਿਆ ਜੀ ਇਹਦੇ ਨਾਲ?
ਹਾਂ।
ਅੱਛਾ ਅੱਛਾ ਜੀ।
ਮੁੱਛਲ 11-21।
ਹਾਂਜੀ।
ਨਾਰਮਲ ਜੀਰੀ ਵੀ ਬਹੁਤ ਵਧੀਆ ਚੱਲੀ ਬਾਈ।
ਹਾਂ ਜੀ ਹਾਂ, ਕਿਉਂਕਿ ਬਾਈ ਅਸੀਂ ਜੀ ਉਧਰ ਆਪਣਾ ਯੂਪੀ ਐਮਪੀ ਚੱਲਦੇ ਰਹੇ, ਉਧਰ ਜੀਰੀ ਵੱਢਦੇ ਰਹੇ ਹਾਂ ਇਹਦੇ ਨਾਲ, ਉਧਰ ਜ਼ਿਆਦਾਤਰ ਲੱਗਦੀ ਉਹ ਬਾਸਮਤ ਆ ਨਾ ਜੀ, ਉਧਰ ਵੀ ਪੂਰੀ ਵਧੀਆ ਚੱਲਦੀ ਰਹੀ ਹੈ ਜੀ ਇਹ।
ਨਾ, ਸਾਡੇ ਕੋਲ ਵੀ ਵੀਰ ਬਹੁਤ ਵਧੀਆ ਚੱਲੀ।
ਅੱਛਾ ਅੱਛਾ ਜੀ। ਚਲੋ ਬਾਕੀ ਜੀ ਮਿਲਦੇ ਹਾਂ ਹਨਾ, ਧੰਨਵਾਦ ਜੀ ਤੁਹਾਡਾ ਸਾਡੇ ਨਗੀਨੇ ਦੇ ਦਰਸ਼ਨ ਕਰਨ ਵਾਸਤੇ ਜੀ।